ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਵੱਲੋਂ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਵਿੱਚ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਦੇ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਚੋਣ ਪ੍ਰਚਾਰ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਵੀ ਕੀਤੀ ਗਈ। ਇਸ ਮੌਕੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਵੱਲੋਂ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਪਿਛਲੇ ਸਾਲਾਂ ਦੌਰਾਨ ਆਪ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਾਈਆਂ ਗਈਆਂ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਨੇ ਕਿਹਾ ਕਿ ਹਲਕਾ ਜਲਾਲਾਬਾਦ ਦੇ ਨਾਲ-ਨਾਲ ਪੂਰੇ ਜ਼ਿਲ੍ਹੇ ਦੇ ਅੰਦਰ ਲੋਕ ਆਪ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਨੂੰ ਭਰਪੂਰ ਸਮਰਥਨ ਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਦੇ ਵੱਲੋਂ ਪਿਛਲੇ ਸਾਲਾਂ ਦੇ ਵਿੱਚ ਜੋ ਕੰਮ ਕਰਵਾਏ ਗਏ ਹਨ, ਉਹ ਪਿਛਲੀਆਂ ਸਰਕਾਰਾਂ ਤੋਂ ਕਿਤੇ ਜ਼ਿਆਦਾ ਨੇ, ਜਿਸ ਕਰਕੇ ਇਸ ਵਾਰ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇਣਗੇ।
ਅੱਜ ਅਸੀਂ 10 ਪਿੰਡਾਂ 'ਚ ਚੋਣ ਪ੍ਰਚਾਰ ਕੀਤਾ ਸੀ। ਅਸੀਂ ਸਭ ਤੋਂ ਪਹਿਲਾਂ ਜਲਾਲਾਬਾਦ ਇੱਕ ਗੋਬਿੰਦ ਨਗਰੀ 'ਚ ਪ੍ਰੋਗਰਾਮ ਸੀ। ਉਸ ਤੋਂ ਬਾਅਦ ਸਟੈਪ ਬਾਏ ਸਟੈਪ ਅਸੀਂ ਸਾਰੇ ਪਿੰਡਾਂ 'ਚ ਤੁਰਦੇ ਹਾਂ। ਹੁਣ ਅਸੀਂ ਅਲੀਮ ਵਾਲੇ ਪਹੁੰਚੇ ਹਾਂ। ਸੋ ਇਸ ਤੋਂ ਬਾਅਦ ਅਸੀਂ ਹੌਜ ਖਾਸ ਜਾਣਾ। ਸੋ ਹਰ ਪਿੰਡ 'ਚ ਬਹੁਤ ਚੰਗਾ ਪਿਆਰ ਮਿਲ ਰਿਹਾ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੰਗੇ ਕੰਮ ਕੀਤੇ, ਉਹਦਾ ਪੂਰੇ ਦਾ ਪੂਰਾ ਲੋਕ ਤਿਆਰ ਬੈਠੇ ਇਸ ਵਾਰ ਸਰਕਾਰ ਦੇ ਵਿੱਚ ਵੋਟ ਪਾਉਣ ਨੂੰ, ਦਿੱਲੀ ਦੀ ਸਰਕਾਰ 'ਚ ਵੀ ਯੋਗਦਾਨ।
ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਉਤਾਰ ਦਿੱਤਾ ਗਿਆ ਬੀਜੇਪੀ ਦੇ ਵੱਲੋਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚਲੋ, ਉਹਨਾਂ ਨੂੰ ਮੁਬਾਰਕਬਾਦ ਹੈ, ਮੈਂ ਤਾਂ ਆਲ ਦੀ ਬੈਸਟ ਕਹੂੰਗਾ। ਹਰ ਬੰਦੇ ਦਾ ਆਪਦਾ ਹੱਕ ਹੈ, ਪਰ ਮੈਂ ਇਹ ਕਹਿੰਦਾ ਵੀ ਜੇ ਤੁਸੀਂ ਇੰਨੇ ਇੰਨੇ ਸਾਲ ਸੱਤਾ ਹੰਡਾਈ ਹੈ ਤਾਂ ਆਵਦਾ ਬਾਇਓਡਾਟਾ ਨਾਲ ਲੈ ਕੇ ਆਇਓ, ਪਿੰਡ 'ਚ ਜਾ ਕੇ ਦੱਸਿਓ ਵੀ ਮੈਂ 10 ਸਾਲ ਚ ਐਮਐਲਏ ਰਿਹਾ, ਆਹ ਕੰਮ ਕੀਤਾ ਹੈ, 10 ਸਾਲ ਐਮਪੀ ਰਿਹਾ, ਉਹਦੇ ਚ ਆਹ ਕੰਮ ਕੀਤਾ ਹੈ, ਤਾਂ ਕਿ ਪਿੰਡ ਦੇ ਲੋਕ ਤੁਹਾਨੂੰ ਅੱਜ ਵੀ ਵੋਟ ਪਾਉਣ। ਤੇ ਜੇ ਤੁਸੀਂ ਕੀਤਾ ਹੀ ਕੁਛ ਨਹੀਂ, ਗੂੰਗੇ ਬੋਲੇ ਰਹਿ ਕੇ ਉੱਥੋਂ ਵਾਪਸ ਆ ਗਏ ਹੋ, ਫਿਰ ਤੁਹਾਡਾ ਵੋਟ ਮੰਗਣ ਦਾ ਕੋਈ ਹੱਕ ਨਹੀਂ ਬਣਦਾ।
ਜਲਾਲਾਬਾਦ ਦੇ ਵੋਟਰਾਂ ਨੂੰ ਕੀ ਅਪੀਲ?
ਮੈਂ ਜਲਾਲਾਬਾਦ ਦੇ ਵੋਟਰ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਵੀ ਜਿਸ ਤਰ੍ਹਾਂ ਤੁਸੀਂ 2022 ਚ ਇੱਕ ਚਮਤਕਾਰ ਕਰਿਆ ਸੀ, ਇਸ ਵਾਰ ਇਹਨਾਂ ਨੂੰ, ਵੱਡੇ ਲੀਡਰਾਂ ਨੂੰ ਇਹ ਸਮਝਾਓ ਵੀ ਜਿਹੜੀ ਸਰਕਾਰ ਲੋਕਾਂ ਦੇ ਹਿੱਤ ਲਈ ਕੰਮ ਕਰਦੀ ਹੈ, ਜਿਹੜੀ ਸਰਕਾਰ ਨੇ ਬੱਚਿਆਂ ਨੂੰ ਮੈਰਿਟ ਤੇ ਨੌਕਰੀਆਂ ਦਿੱਤੀਆਂ ਹੈ, ਜਿਹੜੀ ਸਰਕਾਰ ਨੇ 600 ਯੂਨਿਟ ਬਿਜਲੀ ਮਾਫ ਕਰੀ ਹੈ, ਜਿਹੜੀ ਸਰਕਾਰ ਨੇ ਨਹਿਰੀ ਪਾਣੀ ਕਮਾਲ ਕਰਤੀ, ਜਿਹੜੀ ਸਰਕਾਰ ਨੇ ਪੀਣ ਵਾਲੇ ਪਾਣੀ ਦਾ ਐਡਾ ਵੱਡਾ ਪਲਾਂਟ ਦਿੱਤਾ ਹੈ, ਜਿਹੜੀ ਸਰਕਾਰ ਨੇ ਐਡੀਆਂ ਮੰਡੀਆਂ, ਅਰਨੀ ਵਾਲਾ ਮੰਡੀ ਨਵੀਂ ਬਣਾਤੀ, ਚੱਕ ਸੇਲੇ ਵਾਲਾ ਨਵੀਂ ਬਣਾਤੀ, ਘੁਬਾਇਆ ਮੰਡੀ ਸਾਰੀ ਨਵੀਂ ਤਿਆਰ ਕਰਤੀ, ਪ੍ਰਭਾਤ ਸਿੰਘ ਵਾਲਾ ਮੰਡੀ ਨਵੀਂ ਤਿਆਰ ਕਰਤੀ, ਚਾਰ ਵੱਡੇ ਸ਼ੈੱਡ ਦਿੱਤੇ ਹੈ ਔਰ ਡਿਫਰੈਂਟ ਡਿਫਰੈਂਟ ਪਿੰਡਾਂ 'ਚ ਨਿਕਾਸੀ ਦੇ ਕੰਮ, ਖਾਲਿਆਂ ਦੇ ਕੰਮ, ਹੋਰ ਪਾਰਕ, ਸਟੇਡੀਅਮ ਤਿਆਰ ਹੋਈ ਜਾਂਦੇ ਹੈ। ਸੋ ਬੱਚਿਆਂ ਲਈ ਪੜ੍ਹਾਈ ਲਈ ਬਹੁਤ ਚੰਗਾ ਸਿਸਟਮ ਸਕੂਲ ਆਫ ਐਮੀਨੈਂਸ ਦੋ ਦਿੱਤੇ ਹੈ। ਹੈਲਥ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਸਰਕਾਰ ਨੇ ਸਾਰੀ ਦਵਾਈ ਫ੍ਰੀ ਕਰਤੀ। ਔਰ ਅੱਜ ਤੱਕ ਚੈਲੰਜ ਹੈ ਕਿਸੇ ਨੂੰ, ਜੇ ਕੋਈ ਕਹਿ ਦੇਵੇ ਵੀ ਐਮਐਲਏ ਜਲਾਲਾਬਾਦ ਨੇ ਕਿਸੇ ਤੇ ਪਰਚਾ ਕਰਾਇਆ ਹੈ, ਤਾਂ ਮੈਂ ਉਹਨੂੰ ਕਹੂੰਗਾ ਬਹੁਤ ਵੱਡੀ ਗੱਲ ਹੈ, ਬਿਲਕੁਲ ਆ ਕੇ ਕਹਵੇ ਜੇ ਕਿਸੇ ਤੇ ਨਜਾਇਜ਼ ਪਰਚਾ ਕਰਾਇਆ।